ਨੂੰ ਬੇਨਤੀ ਹੈ, ਪਲੀਜ਼ ਬਹਿ ਜਾਓ। ਵਿਦਿਆਰਥੀਆਂ ਨੂੰ ਬੇਨਤੀ ਹੈ ਵੀ ਸਾਰੀ ਸੰਗਤ ਨੂੰ ਬਿਠਾਓ।
ਧਰਨੇ ਦੇ ਵਿੱਚ ਪਹੁੰਚੇ ਪੰਜਾਬ ਤੋਂ ਸਾਡੇ ਵੱਡੀ ਗਿਣਤੀ 'ਚ ਨੌਜਵਾਨ, ਸਭ ਤੋਂ ਪਹਿਲਾਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੋ ਚਾਰ ਮਿੰਟ ਹੀ ਇੱਕ ਗੱਲ ਤਾਂ ਜਿੰਨੀ ਵੀ ਪ੍ਰਬੰਧਕ ਕਮੇਟੀ ਹੈ, ਤੁਹਾਡੀਆਂ ਜਿਹੜੀਆਂ ਰਿਪੋਰਟਾਂ ਸਰਕਾਰ ਕੋਲੇ, ਇੱਥੋਂ ਦੇ ਪ੍ਰਸ਼ਾਸਨ ਕੋਲੇ, ਕੱਲ੍ਹ ਦੇ ਲੱਗੇ ਸੀ ਇੱਥੋਂ ਦੇ ਸਾਡੇ ਨਾਲ ਤਾਲਮੇਲ ਕਰਨ ਵਾਸਤੇ, ਬਈ ਉਹ ਤਾਂ ਪ੍ਰਬੰਧਕ ਹੈ, ਨੌਜਵਾਨ ਹੈ, ਉਹਨਾਂ ਨੇ ਸੱਦਾ ਦਿੱਤਾ, ਉਹਨਾਂ ਨੂੰ ਤਜਰਬਾ ਨਹੀਂ। ਇਹ ਗੱਲ ਪ੍ਰਸ਼ਾਸਨ ਦੇ ਦਿਮਾਗ 'ਚ ਹੈ। ਜਦੋਂ ਸਾਨੂੰ ਅੰਮ੍ਰਿਤਸਰ ਗੁਰਦੁਆਰੇ ਰੋਕਿਆ ਗਿਆ, ਅਸੀਂ ਕਿਹਾ ਵੀ ਉਹਨਾਂ ਦੇ ਨੌਜਵਾਨ ਨਹੀਂ, ਉਹਨਾਂ ਦਾ ਦੁੱਖ ਹੈ, ਉਹ ਆਪਦੇ ਦੁੱਖ ਨੂੰ ਹੌਲਾ ਕਰਨ ਵਾਸਤੇ ਸੱਦਾ ਦਿੱਤਾ ਹੈ। ਤਾਂ ਉਹ ਸੱਦੇ ਨੂੰ ਪੂਰੇ ਪੰਜਾਬ ਦੇ ਨਹੀਂ, ਪੂਰੇ ਦੇਸ਼ ਦੇ ਲੋਕਾਂ ਨੇ ਹੁੰਗਾਰਾ ਭਰਿਆ। ਤਾਂ ਮੈਂ ਖਾਸ ਕਰਕੇ ਅੱਜ ਦੇ ਇਸ ਮੋਰਚੇ ਵਿੱਚ ਮਾਫੀ ਵੀ ਚਾਹੁੰਦਾ ਸਾਡੇ ਪੰਜਾਬ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ, ਉਹਨਾਂ ਦੇ ਕੱਲ੍ਹ ਗੱਡੀ ਦਾ ਐਕਸੀਡੈਂਟ ਹੋ ਗਿਆ ਸੀਗਾ, ਉਹਨਾਂ ਨੇ ਇਸ ਮੋਰਚੇ 'ਤੇ ਨਹੀਂ ਆਉਣਾ। ਅਸੀਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਦੋ ਚਾਰ ਮਿੰਟਾਂ ਦੇ ਵਿੱਚ ਮੁੱਖ ਮੰਤਰੀ ਕਹਿ ਰਿਹਾ ਸੀ ਯੂਨੀਵਰਸਿਟੀ ਬਚਾਉਣ ਦੇ ਹੱਕ 'ਚ, ਉਹ ਭਾਈ ਨਹੀਂ ਹੱਕ 'ਚ, ਤੁਸੀਂ ਬਿਆਨਬਾਜ਼ੀ ਹੈ। ਜੇ ਇਸ ਸੱਦਾ ਦੇਣਾ ਚਾਹੀਦਾ ਸੀ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਕਿ ਮੈਂ ਮੁੱਖ ਮੰਤਰੀ ਪੰਜਾਬ ਦਾ ਬੈਠਾ, ਜੇ ਜਿੰਨੇ ਬਾਨਵੇਂ ਐਮਐਲਏ, ਮੰਤਰੀ, ਤੁਹਾਡੇ ਪ੍ਰਧਾਨ ਇਸ ਧਰਨੇ ਦੇ ਵਿੱਚ ਹੁੰਦੇ, ਪੰਜਾਬ ਦੇ ਲੋਕਾਂ ਨੂੰ ਅੱਜ ਡਾਂਗਾਂ ਖਾਣ ਦੀ ਲੋੜ ਨਹੀਂ ਪੈਣੀ ਸੀ। ਇੱਥੇ ਆ ਕੇ ਲੋਕਾਂ ਨੂੰ ਤੁਸੀਂ ਕਹਿਣਾ ਸੀ, ਪਰ ਤੁਸੀਂ ਬਿਆਨਬਾਜ਼ੀ ਹੈ, ਇਹ ਸਾਰੇ ਪੰਜਾਬ ਦੇ ਮੁੱਦਿਆਂ ਨੂੰ ਫੇਲ ਕਰਦੇ ਲੱਗੇ ਹੋ। ਨੌਜਵਾਨਾਂ ਨੂੰ ਬੇਨਤੀ ਹੈ, ਜਿਹੜਾ ਮੁੱਖ ਮੰਤਰੀ ਦਾ ਬਿਆਨ ਉਹਦਾ ਧਿਆਨ ਨਾਲ ਸੁਣ ਲਿਓ। ਉਹ ਕਹਿੰਦੇ ਨੇ ਅਸੀਂ ਹਾਈ ਕੋਰਟ ਜਾਵਾਂਗੇ। ਭਰਾਵੋ, ਜਦੋਂ ਮੋਰਚੇ ਨੂੰ ਹੌਲਾ ਕਰਨਾ ਹੋਵੇ, ਸੰਘਰਸ਼ ਨੂੰ ਠੰਡਾ ਕਰਨਾ ਹੋਵੇ, ਉਦੋਂ ਹਾਈ ਕੋਰਟ, ਸੁਪਰੀਮ ਕੋਰਟ ਦੇ ਮਸਲੇ ਆਉਂਦੇ ਹੁੰਦੇ ਆ। ਤੁਸੀਂ ਇਸ ਮੋਰਚੇ ਨੂੰ ਆਪਦੀਆਂ ਮੰਗਾਂ ਮਨਾਉਣ ਤੱਕ ਜਾਰੀ ਰੱਖੋ। ਜੇ ਲੋੜ ਪਈ, ਜਿਵੇਂ ਅੱਜ ਪ੍ਰਸ਼ਾਸਨ ਨਾਲ ਭਿੜ ਕੇ ਪੰਦਰਾਂ ਕਿਲੋਮੀਟਰ ਤੋਰ ਕੇ ਇੱਥੇ ਲੈ ਕੇ ਆਇਆ, ਉਹ ਪੁੱਛੋ ਐਸਐਸਪੀ ਨੂੰ ਉਹਦਾ ਹਾਲ ਕੀ ਸੀ। ਤਾਂ ਇੱਥੇ ਆਇਆ, ਸਾਡੀਆਂ ਬੱਸਾਂ ਰੋਕਦੇ, ਬੱਸਾਂ ਨਹੀਂ ਰੋਕਣ ਦਿੱਤੀਆਂ, ਪਿਕਅੱਪਾਂ ਨਹੀਂ ਰੋਕਣ ਦਿੱਤੀਆਂ। ਭਰਾਵੋ, ਇੱਕ ਬੇਨਤੀ ਹੈ, ਜਾਬਤਾ ਬਣਾ ਕੇ ਰੱਖਿਓ। ਨੌਜਵਾਨੋ, ਲਹੂ ਗਰਮ ਹੈ, ਪਰ ਇੱਥੋਂ ਗੱਲਾਂ ਸਰਕਾਰ ਕੋਲੇ ਜਾਂਦਾ ਮੈਸੇਜ। ਜਦੋਂ ਅਗਲਾ ਵੀ ਕੋਈ ਪ੍ਰੋਗਰਾਮ ਦੇਣਾ, ਮੀਟਿੰਗ ਕਰਕੇ ਪ੍ਰੋਗਰਾਮ ਦਿਓ। ਤੁਹਾਡੇ ਸਾਰੇ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਅੱਜ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਮੈਸੇਜ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਪੰਜਾਬੀ ਮੁੱਦੇ ਆ, ਉਹ ਵੀ ਸਾਹਮਣੇ ਆਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਇਸ ਤੋਂ ਬਾਅਦ।